ਰਾਜਾ ਸਵਾਮੀ ਮਾਹਰਖੋ ਹਜੇ ਥੋੜਾ ਜਾਂ ਅਸੀਂ ਵੀ ਤੁਹਾਡੀ ਵਾਰੀ ਬੈਠੇ ਨਾ ਬਹਿ ਜਾ ਕਰੋ ਮਾਹਰਖੋ 2 ਮਿੰਟ ਬੈਠੋ ਹਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਜੁਗੋ ਜੁਗਾ ਟਾਲ ਧੰਤਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਇਸ ਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਜਿੱਥੇ ਸੰਤ ਮਹਾਂਪੁਰਖ ਸੰਤ ਪਾਪਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਸੰਤ ਪਾਪਾ ਘਾਲਾ ਸਿੰਘ ਜੀ ਨਾਨਕਸਰ ਵਾਲੇ ਸੰਤ ਪਾਪਾ ਲਖਾ ਸਿੰਘ ਜੀ ਤੇ ਸਾਡੇ ਬੜੇ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਰਾਜਾ ਤੁਆਮੀ ਸੰਪਰਦਾ ਦੇ ਮੁਖੀ ਬਾਬਾ ਜੀ ਧੰਨਵਾਦ ਤੁਸੀਂ ਵੀ ਆਏ ਤੇ ਜਿੱਥੇ ਹੋਰ ਸੰਤ ਮਹਾਂਪੁਰਖ ਸ਼੍ਰੀ ਸ਼੍ਰੀ ਜੀ ਸਾਰੇ ਧਰਮਾਂ ਦੇ ਜੈਨੀ ਜੈਨ ਮੁਨੀ ਜੀ ਤੇ ਹੋਰ ਸਾਰੇ ਮਹਾਂਪੁਰਖ ਇੱਥੇ ਆਏ ਨੇ ਤੇ ਨਾਲ ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਖ ਉੱਥੇ ਸਾਡੀਆਂ ਜਿੱਥੇ ਦਮ ਨਵੀਂ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਬਾਬਾ ਸੇਵਾ ਸਿੰਘ ਜੀ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਨਾਲ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਹੋਰ ਵੀ ਬਹੁਤ ਸਾਰੇ ਮਹਾਪੁਰਖਾਂ ਨੇ ਇੱਥੇ ਦਰਸ਼ਨ ਦਿੱਤੇ ਨੇ ਸਟੇਜ ਤੋਂ ਸਰਦਾਰ ਭਗਵਾਨ ਸਿੰਘ ਜੀ ਜੋਲ ਵਾਰ-ਵਾਰ ਸਾਰਿਆਂ ਦੀ ਹਾਜ਼ਰੀ ਲਵਾ ਰਹੇ ਨੇ ਤੇ ਨਾਲ ਹੀ ਸੱਜੇ ਪਾਸੇ ਜਿੱਥੇ ਸਾਡੇ ਪੰਜਾਬ ਦੇ ਗਵਰਨਰ ਸਰਦਾਰ ਗੁਲਾਬ ਕਟਾਰੀਆ ਜੀ ਹਾਂਜੀ ਗੁਲਾਬ ਚੰਦ ਕਟਾਰੀਆ ਜੀ ਗੁਲਾਬ ਸਿੰਘ ਹੀ ਕਹਿ ਦੇਣਾ ਹੁਣ ਆਪਾਂ ਇਹਨਾਂ ਨੂੰ ਤੇ ਗੁਲਾਬ ਸਿੰਘ ਜੀ ਕਟਾਰੀਆ ਜੀ ਤੇ ਜਿੱਥੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ ਨਾਲ ਹੀ ਅਰਵਿੰਦ ਜੀ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਤੇ ਉੱਥੇ ਹੀ ਸਾਡੇ ਪੰਜਾਬ ਦੇ ਸਾਰੇ ਮੰਤਰੀ ਸਾਹਿਬਾਨ ਬੈਂਸ ਸਾਹਿਬ ਬੈਠੇ ਨੇ ਹਰਜੋਤ ਸਿੰਘ ਜੀ ਤੇ ਨਾਲ ਹੀ ਦੀਪਕ ਬਾਲੀ ਜੀ ਸਾਰੇ ਮੰਤਰੀ ਹੁਣ ਸਾਰਿਆਂ ਦਾ ਨਾਮ ਸਟੇਜ ਤੋਂ ਵਾਰ-ਵਾਰ ਸਾਰੇ ਲੈ ਰਹੇ ਨੇ ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ ਗੱਜ ਕੇ ਫਤਿਹ ਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਮਣੇ ਬੈਠੇ ਨੇ ਬਾਬਾ ਉਦੇਸ ਸਿੰਘ ਜੀ ਜਿਹੜੇ ਕੂਕੇ ਸੰਪਰਦਾ ਦੇ ਮੁਖੀ ਮਹਾਂਪੁਰਖ ਨਾਮਧਾਰੀ ਮਹਾਂਪੁਰਖ ਬਹੁਤ ਹੀ ਪਿਆਰ ਦੇ ਨਾਲ ਹਰ ਜਗ੍ਹਾ ਜਿੱਥੇ ਹਾਜ਼ਰੀ ਲਵਾਉਂਦੇ ਨੇ ਤੇ ਇਹ ਅੱਜ ਜਿਹੜਾ ਸਰਬ ਧਰਮ ਸੰਮੇਲਨ ਜਿੱਥੇ ਆਪਾਂ ਅੱਜ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਆਪਾਂ ਗੁਰਦਾ ਗੱਦੀ ਜਿਹੜੀ ਐ ਅੱਜ ਸਮੁੱਚੇ ਹੀ ਖਾਲਸਾ ਪੰਥ ਨੂੰ ਉੱਥੇ ਹੀ ਸਾਰੇ ਸੰਤਾਂ ਮਹਾਂਪੁਰਖਾਂ ਨੂੰ ਤੇ ਨਾਲ ਹੀ ਪੰਜਾਬ ਦੇ ਜਿਹੜੇ ਸਾਡੇ ਪੰਜਾਬ ਸਰਕਾਰ ਮੁੱਖ ਮੰਤਰੀ ਸਾਰਿਆਂ ਨੂੰ ਸਾਰੀਆਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਦਲਾਂ ਪੰਥਾਂ ਵੱਲੋਂ ਬਹੁਤ ਬਹੁਤ ਵਧਾਈਆਂ ਗੁਰਤਾ ਗੱਦੀ ਦੇ ਉਸ ਦੀਆਂ ਅੱਜ ਜਿਹੜੇ 23 24 ਤੇ 25 ਨਵੰਬਰ ਨੂੰ ਜਿਹੜੇ ਧੰਨ 탄 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਜਿਹੜੇ ਐ 350 ਸਾਲਾ ਸ਼ਹੀਦੀ ਸ਼ਤਾਬ ਦੀ ਉਹ ਆਰੰਭ ਹੋ ਚੁੱਕੇ ਨੇ ਅੱਜ ਪ੍ਰੋਗਰਾਮ ਜਿੱਥੇ ਆਪਾਂ ਗੁਰਦੁਆਰਾ ਗੁਰੂ ਕਾ ਬਾਗ ਸ਼ਿਉਣੀ ਨਹਿੰਗ ਸਿੰਘਾਂ ਬੁੱਢਾਦਾਰ ਜਿਹੜਾ ਇਹ ਸ਼ਹੀਦੀ ਅਸਥਾਨ ਜਿੱਥੇ ਗੁਰੂ ਦੀਆਂ ਲੜਨੀਆਂ ਨਹਿੰਗ ਸਿੰਘ ਫੌਜਾਂ ਵੱਲੋਂ ਹੋਲੇ ਮਹੱਲੇ ਤੇ ਜਿਹੜੇ ਵਿਸ਼ਾਲ ਪ੍ਰੋਗਰਾਮ ਜਿਹੜੇ ਗੁਰੂ ਸਾਹਿਬ ਨੇ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾ ਕੇ ਜਿਹੜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਰੰਭਤਾ ਕੀਤੀ ਤੇ ਨਾਲ ਹੀ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇ ਅੱਜ ਆਪਾਂ ਧੰਤਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬ ਦੀ ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀਦਾਸ ਜੀ ਭਾਈ ਸਦੀਦਾ ਜੀ ਤੇ ਭਾਈ ਦਿਆਲਾ ਜੀ ਜਿਨ੍ਹਾਂ ਦੀ ਆਪਾਂ 350 ਸਾਲਾਂ ਸ਼ਹੀਦੀ ਸ਼ਤਾਬ ਦੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੇ ਆ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਾਰੇ ਪ੍ਰੋਗਰਾਮ ਉਹਨਾਂ ਵੱਲੋਂ ਵੀ ਕੀਤੇ ਜਾ ਰਹੇ ਨੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਤੇ ਮਹਾਨ ਨਗਰ ਕੀਰਤਨ ਜਿਹੜੇ ਆ ਉਹ ਗੁਰਦੁਆਰਾ ਤੋਬੜੀ ਸਾਹਿਬ ਆਸਾਮ ਤੋਂ ਆਰੰਭ ਹੋਏ ਤੇ ਚਾਰ ਨਗਰ ਕੀਰਤਨ ਜਿਹੜੇ ਆ ਉਹ ਪੰਜਾਬ ਸਰਕਾਰ ਵੱਲੋਂ ਜਿਹੜੇ ਆ ਜਿੱਥੋਂ ਕਸ਼ਮੀਰੀ ਪੰਡਤ ਜਿਹੜੇ ਫਰਿਆਦ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਗੁਰਦੁਆਰਾ ਭੋਰਾ ਸਾਹਿਬ ਵਿਖੇ ਤੇ ਨਾਲ ਹੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਹਨਾਂ ਸਥਾਨਾਂ ਤੇ ਆ ਕੇ ਚਾਰੇ ਨਗਰ ਕੀਰਤਨਾਂ ਦੀ ਸਮਾਪਤੀ ਹੋਈ ਉਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂਦਿਆਂ ਦਾੜਨੀਆਂ ਨਹਿੰਸ ਸਿੰਘ ਫੌਜਾਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੇ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੱਕ ਚਾਂਦਨੀ ਚੌਕ ਤੱਕ ਜਿਹੜੇ ਆ ਉਹ ਸਜਾਏਗਾ ਸਾਰੇ ਤਖਸੈਬਾਨਾਂ ਦੇ ਸਾਡੇ ਸਤਿਕਾਰਯੋਗ ਸਿੰਘ ਸਹਿਬਾਨ ਜਿੱਥੇ ਬਾਬਾ ਕੁਲਵੰਤ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਤਖਤ Shri ਹਜੂਰ ਸਾਹਿਬ ਦੇ ਸਿੰਘ ਸਾਹਿਬ ਉੱਥੇ ਹੀ ਤਖਤ Shri ਪਟਨਾ ਸਾਹਿਬ ਦੇ ਸਿੰਘ ਸਾਹਿਬ ਸਾਰੇ ਤਖਤ ਸਹਿਬਾਨਾਂ ਦੇ ਸਿੰਘ ਸਾਹਿਬ ਜਿਹੜੇ ਨੇ ਉਹ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਤੇ ਨਾਲ ਹੀ ਤਖਤ Shri ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਰ ਵੀ ਸਾਰੇ ਜਿੱਥੇ ਤਖਤ Shri ਦਮਨਵਾ ਸਾਹਿਬ ਦੇ ਜਥੇਦਾਰ ਉੱਥੇ ਸਾਡੀਆਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਜਿਹੜੇ ਆ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ ਜਿੱਥੇ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਜਿਹੜੇ ਆਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਜਿਹੜੇ ਗਵਰਨਰ ਨੇ ਉਹ ਵੀ ਇੱਥੇ ਹਾਜ਼ਰ ਨੇ ਤੇ ਸਾਰੇ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਆਪਾਂ ਇਹ ਪ੍ਰੋਗਰਾਮ ਜਿਹੜੇ ਆ ਆਪਾਂ ਮਨਾ ਰਹੇ ਆਂ ਦਿਲਕ ਜੰਜੂ ਰਾਖਾ ਪ੍ਰਵਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ ਸਾਧਨ ਹੈ ਇਤੀ ਜਨ ਕਰੀ ਸੀਸ ਦਿਆ ਪਰ ਸੀਨਾ ਉਜਰੀ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੂੰ ਚਾਂਦਨੀ ਚੌਕ ਵਿਖੇ Hindu ਧਰਮ ਦੀ ਰੱਖਿਆ ਵਾਸਤੇ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ ਤੇ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੀ ਸ਼ਹੀਦ ਉਹਨਾਂ ਮਹਾਨ ਸ਼ਹੀਦਾਂ ਦੀ ਵੀ ਆਪਾਂ ਸ਼ਹੀਦੀ ਦਿਸ਼ਾ ਦਾ ਦੀ ਬਹੁਤ ਹੀ ਸਤਿਕਾਰ ਦੇ ਨਾਲ ਮਨਾ ਰਹੇ ਆ ਜਿੱਥੇ ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਪੰਜਾਬ ਦੇ ਸਾਰੇ ਮੰਤਰੀ ਐਮਐਲਏ ਤੇ ਨਾਲ ਗੁਰਸੇਖ ਸੰਗਤਾਂ ਵੱਲੋਂ ਜਿਹੜਾ ਬਹੁਤ ਹੀ ਪਿਆਰ ਤੇ ਉਤਸ਼ਾਹ ਦੇ ਨਾਲ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਏ ਜਾ ਰਹੇ ਨੇ ਉੱਥੇ ਹੀ ਹਾਜ਼ਰੀ ਲਵਾ ਰਹੇ ਨੇ ਡਾਕਟਰ ਗੁਰਪ੍ਰੀਤ ਕੌਰ ਜੀ ਜਿਹੜੇ ਸੀਐਮ ਸਾਹਿਬ ਦੇ ਅ ਵਾਈਫ ਨੇ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਜੀ ਵੀ ਹਾਜ਼ਰੀ ਲਵਾ ਰਹੇ ਨੇ ਅਲਵਿੰਦ ਕੇਜਰੀਵਾਲ ਜੀ ਦੇ ਉਹਨਾਂ ਦੇ ਵੀ ਵਾਈਫ ਹਾਜ਼ਰੀ ਲਵਾ ਰਹੇ ਨੇ ਤਰਨਪ੍ਰੀਤ ਸਿੰਘ ਜੀ ਜਿਹੜੇ ਸਾਡੇ ਸੌਂਤ ਜੀ ਉਹ ਸਾਰੇ ਪ੍ਰੋਗਰਾਮ ਨਾਲ ਦੇਖ ਰਹੇ ਨੇ ਉਹ ਵੀ ਹਾਜ਼ਰੀ ਲਵਾ ਰਹੇ ਨੇ ਸੋ ਗੁਰੂ ਸਾਹਿਬ ਜੀ ਦੀ ਇਹ ਰਾਧਾ ਸੁਆਮੀ ਮਹਾਂਪਰਖੋ ਜੇ ਥੋੜਾ ਜਾਂ ਅਸੀਂ ਵੀ ਤੁਹਾਡੀ ਵਾਰੀ ਬੈਠੇ ਰਹਿ ਬੈ ਜਾ ਕਰੋ ਮਹਾਂਪਰਖੋ 2 ਮਿੰਟ ਬੈਠੋ ਬਾਬਾ ਗੁਰਿੰਦਰ ਸਿੰਘ ਆਓ ਆਓ ਅਜੇ ਤੁਹਾਨੂੰ ਕنگ ਸਾਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਨਤਨ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਇਹ ਗੁਰੂ ਦੀਆਂ ਲਾਡਲੀਆਂ ਸਿੰਘ ਫੌਜਾਂ ਉਹਨੇ ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗਊ ਗਰੀਬ ਦੀ ਰੱਖਿਆ ਕਰਨ ਵਾਸਤੇ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਨੇ ਤੇ ਔਰੰਗਜੇਬ ਜਿਹੜਾ ਸੀ ਉਹ ਟੇਕੇ ਨਹੀਂ ਬੈਸ ਗਿਆ ਸੀ ਦਿੱਲੀ ਤਖਤ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜਿਨ੍ਹਾਂ ਨੇ ਹੁਕਮ ਕੀਤਾ ਸੀ ਸ੍ਰੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਗਿਆ ਭਈ ਆਕਾਲ ਕੀ ਤਵੇਂ ਤੇ ਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਨੋਲ ਸਿੰਘ ਨੂੰ ਥਾਪੀ ਦੇ ਕੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਸ੍ਰੀ ਸਾਹਿਬ ਬਖਸ਼ੇ ਕੀਤੀ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਉਹਨਾਂ ਨੇ ਹੁਕਮ ਕੀਤਾ ਜੀ ਜਿਨ੍ਹਾਂ ਨੇ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਨੇ ਛੋਡੇ ਸਾਹਿਬ ਜਾਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੇ ਤੁਸੀਂ ਸ਼ਹੀਦੀ ਦੇ ਬਦਲੇ ਲੈਣੇ ਨੇ ਉਹ ਖਾਲਸਾ ਬੰਦ ਬੁੱਢਾ ਦਲ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਕੈਮ ਰੱਖਿਆ ਬੁੱਢਾ ਨਾਲ ਦੇ ਸ਼ਰੋਣੀ ਪੰਥ ਆਕਾਲੀ ਬੁੱਢਾਦਰ ਪੰਜਵਾ ਤਖਤ ਬਾਬਾ ਨਾਗਰ ਸਿੰਘ ਜੀ ਮਾਪੁਰਖ ਬਾਬਾ ਨਾਗਰ ਸਿੰਘ ਇੱਥੇ ਹੀ ਬੈਠੇ ਨੇ ਹਰਿਆਵਲਾ ਵਾਲੇ ਮਾਪੁਰਖ ਇਹ ਖਾਲਸਾ ਪੰਥ ਬੁੱਢਾ ਦਾ ਤਰਨੇਦਾਰ ਜਿਹੜੇ ਨੇ ਹਮੇਸ਼ਾ ਸਿੱਖੀ ਤੇ ਤੇ ਜਦੋਂ ਵੀ ਕੋਈ ਜ਼ਬਰ ਜ਼ਬਰ ਜ਼ੁਲਮ ਦੀ ਗੱਲ ਹੁੰਦੀ ਹੈ ਤੇ ਅੱਗੇ ਹੋ ਕੇ ਜਿਹੜੇ ਜੂਝਦੇ ਨੇ ਜਿੱਥੇ ਆਪਾਂ ਗੱਲ ਕਰਦੇ ਹਾਂ ਠੀਕਰ ਹੋ ਦਲੀਸ ਤੇ ਪ੍ਰਭੂ ਕੀ ਆਪਿਆਂ ਤੇਗ ਬਹਾਦਰ ਜੀ ਕਿਰਿਆ ਕਰੀ ਨਾ ਕਿਨੂ ਹੁ ਆਨ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋ ਹੈ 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 ਸਭ ਜਗ ਭਇਓ ਜੈ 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 ਸੋਬ ਲੋਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਾਂ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਦਰਸ਼ਨ ਦਿਦਾਰੇ ਕਰ ਰਹੇ ਆ ਉੱਥੇ ਹੀ ਆਪਾਂ ਉਹਨਾਂ ਨੂੰ ਜਿਹੜੇ 350 ਸਾਲਾਂ ਸ਼ਹੀਦੀ ਸ਼ਤਾਨ ਦੀ ਅੱਜ ਯਾਦ ਵੀ ਕਰਨਾ ਆ ਜਿਹੜੇ ਉਹ ਜਲਾਦ ਸੀ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਜਿਹੜਾ ਆਉਂਦੇ ਹੋਏ ਹਜੂਰ ਸਾਹਿਬ ਤੋਂ ਪਾਣੀ ਪਤ ਸਮਾਣਾ ਸੰਢਵਰਾ ਸਮਾਣੇ ਦੇ ਉਹ ਜਲਾਦਾਂ ਨੂੰ ਜਲਾਦਾਂ ਨੂੰ ਸੋਧ ਕੇ ਤੇ ਉਹ ਜਿਹੜਾ ਸ਼ਹਿਰ ਸੀ ਮਲਿਆ ਮੇਕ ਕੀਤਾ ਸਮਾਣਾ ਫਿਰ ਚੱਪੜ ਚਿੜੀ ਦੇ ਮੈਦਾਨੇ ਜੱਟ ਦੇ ਵਿੱਚ ਉਹ ਵਜੀਦ ਖਾਨ ਨੂੰ ਸੋਧਿਆ ਸੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਂਹਾਂ ਦੇ ਵਿੱਚ ਜਿਹੜਾ ਅਸੀਂ ਚਿੰਨ ਕੇ ਸ਼ਹੀਦ ਕਰ ਦਿੱਤਾ ਸੀ ਉਹ ਖਾਲਸਾ ਪੰਥ ਬੁੱਢਾਗੜ ਬੁੱਢਾਦੰਦ ਦੇ ਦਾਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜੇ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਅੱਜ ਯਾਦ ਕਰਦੇ ਆ ਉਹ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜੀ ਜਿਨ੍ਹਾਂ ਨੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਕੋਲੜਿਆਂ ਦੀ ਸਜ਼ਾ ਸੁਣਾਈ ਸੀ ਉਹੋ ਜੇ ਜਥੇਦਾਰ ਹੋਣੇ ਚਾਹੀਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਖਾਲਸਾ ਜਿਹੜਾ ਖਾਲਸਾ ਖੁਦ ਖੁਦਾਏ ਆਣ ਨਾ ਮੰਨੈ ਆਕੀ ਬਿਨ ਸੱਚੇ ਪਾਤਸ਼ਾਹ ਐ ਆਪਾਂ ਇੱਕ ਅਕਾਲ ਪੁਰਖ ਦੇ ਪਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤੈਂਦ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪਰਗਟਿਓ ਖਾਲਸਾ ਪ੍ਰਮਾਤਮ ਕੀ ਮੋਲ ਆਪਾਂ ਤਗੜੇ ਹੋ ਕੇ ਨਾਲ ਹੀ ਮਾਨ ਸਾਹਿਬ ਤੁਹਾਨੂੰ ਕੇਜੀਵਾਰ ਸਾਹਿਬ ਤੁਸੀਂ ਅੱਜ ਜਰੀ ਅਨੰਦਪੁਰ ਸਾਹਿਬ ਵਿਖੇ 1975 ਦੀ ਗੱਲ ਕਰਦੇ ਅੱਜ ਤੋਂ 50 ਸਾਲ ਪਹਿਲਾਂ ਮੈਂ ਵੀ ਉਦੋਂ ਦਰਸ਼ਣ ਕੀਤੇ ਤੇ ਜਦੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ ਉਹਨਾਂ ਨੇ ਵੀ ਬਹੁਤ ਸਾਰੇ ਇੱਥੇ ਕਾਰਜ ਕਰਵਾਏ ਉਹਨਾਂ ਤੋਂ ਬਾਅਦ ਕਈ ਮੁੱਖ ਮੰਤਰੀ ਆਏ ਜਿਹੜੇ ਗਿਆਨੀ ਜੈਲ ਸਿੰਘ ਹੋਰਾਂ ਨੇ ਇੱਥੇ ਇਥੋਂ ਜਿਹੜਾ ਇਹ ਵਿਸ਼ਾਲ ਨਗਰ ਕੀਰਤਨ ਸੀ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਿਵੇਂ ਹੁਣ ਤੁਸੀਂ ਲੈ ਕੇ ਆਏ ਹੋ ਜਮੂ ਕਸ਼ਮੀਰ ਦੇ ਐਂਡਕੇ ਤੋਂ ਤਖਤ ਰੀ ਦੰਮੂਆ ਸਾਹਿਬ ਤੋਂ ਚਾਰ ਨਗਰ ਕੀਰਤਨ ਤੁਸੀਂ ਲਿਆਉਂਦੇ ਬਹੁਤ ਵਧੀਆ ਕਾਰਜ ਕੀਤੇ ਨੇ ਜਿੱਥੇ-ਜਿੱਥੇ ਸਹਿਬ ਸ੍ਰੀ ਗੁਰੂ ਤੇਜ ਬਹਾਦਰ ਸਾਹਿਬ ਜੀ ਦੇ ਉਹਨਾਂ ਦੇ ਅਸਥਾਨ ਨੇ ਉਹਨਾਂ ਤੇ ਵੱਡੇ ਪ੍ਰੋਗਰਾਮ ਤੁਸੀਂ ਕਰਵਾਏ ਨੇ ਹੋਰ ਵੀ ਬਹੁਤ ਸਾਰੇ ਕਾਰਜ ਕੀਤੇ ਨੇ ਤੇ ਨਾਲ ਆਪਾਂ ਜਿਵੇਂ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਚੰਗੇ ਕੰਮਾਂ ਨੂੰ ਤੇ ਉਹਨਾਂ ਨੇ ਜਿਹੜਾ ਵਿਰਾਸਤੇ ਖਾਸਾ ਹੋਰ ਵੀ ਕਈ ਇਹੋ ਜਿਹੇ ਕਾਰਜ ਕੀਤੇ ਤੁਸੀਂ ਵੀ ਇਹੋ ਜਿਹੇ ਕਾਰਜ ਜਿਹੜੇ ਆ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੋ-ਦੋ ਟੀਮਾਂ ਬਣਾ ਦਿੰਦੇ ਸੀ ਇੱਕ ਮੁਗਲਾਂ ਦੀ ਸਿੱਖ ਖਾਲਸੇ ਫੌਜ ਦੀਆਂ ਉਹ ਜਿਹੜਾ 1700 ਦੇ ਵਿੱਚ ਉਹ ਪਹਿਲਾ ਹੋਲਾ ਮਹੱਲਾ ਉਹਨਾਂ ਨੇ ਮਨਾ ਕੇ ਇਹ ਜੰਗ ਜੂ ਜਿਹੜੇ ਜੰਗੀ ਅਭਿਆਸ ਖਾਲਸੇ ਨੂੰ ਬਖਸ਼ਿਸ਼ ਕੀਤੇ ਦੇਹੇ ਸ਼ਿ ਬਾਬਰ ਮੋਹੇ ਇਹ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਨਾ ਡਰੋ ਹਰ ਸੋ ਜਬ ਜਾਹਿ ਲਰੋ ਨਿਸ਼ਚੈ ਕਰੇ ਆਪਣੀ ਜੀਤ ਕਰੋ ਹਰ ਸਿੱਖ ਹੋ ਆਪਣੇ ਈਮਾਨ ਕੋ ਇਹ ਲਾਲਚ ਹੈ ਗੁਣ ਤਾਏ ਉਚਰੋ ਜਦ ਆਪ ਕੀ ਔਦਨ ਨਿਧਾਨ ਬਣੇ ਅਤ ਹੀ ਰਹਿ ਤਵਜੂਜ ਮਰੋ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਜਿਸ ਕੈ ਮस्तक ਭਾਂ ਸੇ ਸੇਵਾ ਲਾਇਆ ਗੁਰੂ ਸਾਹਿਬ ਨੇ ਆਪਾ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਉਹ ਸੋਨਾ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਜਿਹੜੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ Hindu ਧਰਮ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਗ ਜਿਹੜੇ ਉੱਥੇ ਸ਼ਹੀਦੀ ਦਿੱਤੀ ਕੋਈ ਨਾਲ ਹੀ ਜਿਹੜੇ ਉੱਥੇ ਵੀ ਵੱਡੇ ਪ੍ਰੋਗਰਾਮ ਹੋ ਰਹੇ ਨੇ 22 23 24 25 ਨੂੰ ਆਪਾਂ ਜਿਹੜੇ ਮੈਂ ਬੇਨਤੀ ਕਰਦਾ ਅਰਵਿੰਦ ਕੇਜਰੀਵਾਹ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਤੁਸੀਂ ਹੁਣ ਮੁੱਖ ਮੰਤਰੀ ਹੋ ਪੰਜਾਬ ਦੇ ਤੇ ਕੋਈ ਸ੍ਰੀ ਅਨਾਦਪੁਰ ਸਾਹਿਬ ਆਸਤੇ ਬਹੁਤ ਵਧੀਆ ਇਹੋ ਜਿਹਾ ਐਲਾਨ ਕਰੋ ਜਿਹਦੇ ਨਾਲ ਕੋਈ ਜ਼ਿਲ੍ਹਾ ਲਾ ਕੋਈ ਯੂਨੀਵਰਸਿਟੀ ਕੋਈ ਆ ਸਟੇਡੀਅਮ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਸੀ ਆ ਬੈਠੇ ਜਿਹੜੇ ਆ ਖਾਲਸਾ ਗੁਰੂਦਿਆਂ ਲਾੜੀਆਂ ਫੌਜਾਂ ਜਿਹਨਾਂ ਨੂੰ ਉਹਨਾਂ ਨੇ ਵੱਜਨ ਕੀਤੇ ਇਹ ਮੇਰੀਆਂ ਗੁਰੂਦਿਆਂ ਲਾੜੀਆਂ ਨਹਿੰਗ ਸਿੰਘ ਫੌਜਾਂ ਨੇ ਗੁਰੂ ਸਾਹਿਬ ਆਪ ਉੱਥੇ ਬਹਿ ਕੇ ਜਿਹੜੇ ਇਹ ਜਗਜੂ ਕਰਤਵ ਦੇਖਦੇ ਸੀ ਉਹ ਸਟੇਡੀਅਮ ਜਿਹੜਾ ਅਜੇ ਅਧੂਰਾ ਹੈ ਉਹ ਵੀ ਤੇ ਨਾਲ ਜਿਹੜਾ ਐਲਾਨ ਕਰਨਾ ਉਹ ਐਵੇਂ ਵਿਚ ਵਿਚਾਲੇ ਨਾ ਰਹਿ ਜਾਵੇ ਮਾਨ ਸਾਹਿਬ ਪੂਰਾ ਉਹਨੂੰ ਚੜ੍ਹਦੀ ਕਲਾ ਦੇ ਨਾਲ ਲਾਗੂ ਵੀ ਕਰਨਾ ਤੁਸੀਂ ਤਗੜੇ ਹੋ ਕੇ ਇਹ ਐਲਾਨ ਕਰੋ ਨਾਲ ਜਿਹੜਾ ਜ਼ਿਲ੍ਹਾ ਥਾਲਸਾ ਹੁੰਦਾ ਹੁੰਦਾ ਤੁਸੀਂ ਇੱਕ ਵਾਰੀ ਐਲਾਨ ਕਰ ਦਿਓ ਤੇ ਆਪਾਂ ਇਤਨੋ ਇਤਨੋ ਇਲਾਕੇ ਜਿਹੜੇ ਆਪੇ ਪੂਰੇ ਹੋ ਜਾਣਗੇ ਨਾਲ ਕੋਈ ਯੂਨੀਵਰਸਿਟੀ ਜੱਜਗਿਰ ਘਾਰਾ ਕਰ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ ਸਾਹਿਬ ਦਾ ਕਿਲਾ ਛੱਡ ਕੇ ਉਦੋਂ ਗੁਰੂ ਸਾਹਿਬ ਨੇ ਜਿਹੜਾ ਬਹੁਤ ਬਚਨ ਕੀਤੇ ਸੀ ਜਦੋਂ ਹੌਲਾ ਮਹਲਾ ਹੋਊਗਾ ਮੈਂ ਆਪ ਚੰਗਤਾ ਦੇ ਵਿੱਚ ਦਰਸ਼ਨ ਕਰੂੰਗਾ ਸੋ ਗੁਰੂ ਸਾਹਿਬ ਕਿਰਪਾ ਕਰ ਮੈਂ ਬਹੁਤਾ ਸ਼ਰਮ ਨਾ ਲੈਂਦਾ ਸਾਰੇ ਮਾਪੁਰਖਾਂ ਦੀ ਤੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬਾਲੇ ਨੇ ਅੱਜ ਪਹਿਲਾ ਦਿਨ ਆਪਾਂ ਸਾਰਿਆਂ ਨੇ ਬਹੁਤ ਵਧੀਆ ਹਾਜ਼ਰੀਆਂ ਲਵਾਈਆਂ ਨੇ ਸਾਰੇ ਸੰਤਾਂ ਮਾਪੁਰਖਾਂ ਦਾ ਬਾਬਾ ਘਾਲਾ ਸੱਜੀ ਬਾਬਾ ਗੁਰਿੰਦਰ ਸਿੰਘ ਜੀ ਰਾਧਾ ਸਵਾਮੀ ਜੀ ਬਾਬਾ ਭੂਰੀ ਵਾਲੇ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮੈਂ ਸਾਰੀ ਕੈਬਨਿਟ ਦਾ ਆਪਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਜਿਹੜਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਬਹੁਤ ਧੰਨਵਾਦ ਇਸੇ ਤਰ੍ਹਾਂ ਕੇ ਹੋ ਕੇ ਜਿਹੜਿਆ ਉਹ ਕਾਰਜ ਕਰਦੇ ਰਹੋ ਵਿਸਰਨਾਹੀ ਦਾਤਾ ਆਪਣਾ ਨਾਮ ਤੇ ਉਹ ਗੁਣ गावा ਦਿਨ ਰਾਤ ਨਾਨਕ ਚਾਹੋ ਇਹੋ ਗੁਰੂ ਸਾਹਿਬ ਕਿਰਪਾ ਕਰਨ ਵਿੱਚ ਕਰਤਾਪੁਰ ਖਲੋਵਾ ਵਾਰਨਾ ਮੰਗਾ ਹੋਵਾ ਗੁਰੂ ਸਾਹਿਬ ਕਿਰਪਾ ਕਰ ਇੰਨਾ ਕੁ ਕਹਿੰਦਾ ਆ ਤੁਹਾਡੇ ਸੰਗਤਾਂ ਤੋਂ ਕਿਵਾਂ ਦਾ ਜਾਤ ਕਹਾਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰ ਕੇ ਜੀ ਕਰੇ ਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ